ਮਾਨ ਸਾਹਿਬ ਆਂਹਦੇ ਆ, ਸਾਡੇ ਬੜੇ ਹਸਪਤਾਲ ਚੱਲਦੇ, ਬੜਾ ਅਸੀਂ ਇਲਾਜ ਕਰਦੇ, ਬੜੀਆਂ ਦਵਾਈਆਂ ਦੇਣ ਡਏ ਲੋਕਾਂ ਨੂੰ, ਤੇ ਲੋਕੀ ਤਾਂ ਬਿਮਾਰੀਆਂ ਨਾਲ ਇਲਾਜ ਖੁਣੋਂ ਮਰਨ ਡਏ, ਲੋਕਾਂ ਦਾ ਬੁਰਾ ਹਾਲ ਹੈ। ਇਹ ਮੰਜੇ ਤੇ ਪਿਆ ਰੁਲਣ ਡਿਆ, ਇਹੋ ਕੰਮ ਕਾਰ ਕਰਕੇ ਤੇ ਇਹਨਾਂ ਨੂੰ ਲਿਆਣ ਕੇ ਖਵਾਉਂਦਾ ਸੀ, ਤੇ ਲੱਤ ਤੇ ਪਤਾ ਨਹੀਂ ਕੱਖ ਲੱਗ ਗਿਆ, ਕੀ ਮੁਸ਼ਕਲ ਆਈ ਤੇ ਇਹਦਾ ਜ਼ਖਮ ਬਹੁਤ ਵੱਡਾ ਹੋ ਗਿਆ।
ਉਹ ਆਂਹਦੇ, ਬਾਪੂ ਕੀ ਗੱਲ ਆ? ਮੈਂ, ਪੁੱਤ ਮੈਨੂੰ ਬਚਾ ਦੇ, ਕਿਸ ਤਰ੍ਹਾਂ ਮੈਨੂੰ ਪਤਾ ਨਹੀਂ ਲੱਗਦਾ, ਨਸ਼ਾ ਬੜਾ ਹੋ ਗਿਆ ਮੈਨੂੰ।
ਅੱਛਾ, ਉਹ ਜ਼ਹਿਰ ਹੋ ਗਿਆ ਉਹਦਾ।
ਜ਼ਹਿਰ।
ਕੋਈ ਚੀਜ਼ ਲੜ ਗਈ।
ਆ, ਲੜ ਗਈ। ਉਹ ਮੈਨੂੰ, ਅੱਛਾ। ਉੱਥੇ ਮੈਂ ਰਾਤ ਸੁੱਤਾ ਵਾਂ ਤੇ ਚੰਗਾ ਭਲਾ ਰੋਟੀ ਖਾਧੀ, ਕੋਈ ਗੱਲਬਾਤ ਨਹੀਂ।
ਸਿਕਿਉਰਿਟੀ ਗਾਰਡ ਤੁਸੀਂ ਰਾਖੀ ਕਰਦੇ?
ਹਾਂਜੀ। ਅੱਛਾ। ਉਸ ਦਿਨ ਚੜ੍ਹਿਆ ਤੇ ਵੇਖਿਆ ਤੇ ਲੱਤ ਇੱਥੇ ਨੀਲੀ ਹੋਈ ਤੇ ਏਦਾਂ ਪੈ ਰਿਹਾ, ਮੇਰੇ ਕੋਲ ਤੁਰ ਕੇ ਆਇਆ।
ਵੀ ਆਪਾਂ ਬੜੇ ਲੰਗਰ ਲਾਉਂਦੇ ਆਂ, ਬੜੇ ਅਸੀਂ ਮੇਲੇ ਵੇਹਨੇ ਆਂ, ਬੜਾ ਖਰਚਾ ਕਰ ਆਉਂਦੇ ਆਂ, ਲੱਖਾਂ ਰੁਪਈਆ ਅਸੀਂ ਟਰਾਲੇ ਸ਼ਿੰਗਾਰ ਕੇ Anandpur sahib ਗਏ ਤੇ Anandpur sahib ਵਾਲੇ ਦੀ ਗੱਲ ਨਹੀਂ ਮੰਨਦੇ। ਕਿਸੇ ਵੀਰ ਸੱਜਣ ਨੇ ਘੱਟੋ ਘੱਟ ਲੱਖ ਰੁਪਈਆ ਲਾ ਕੇ ਇਲਾਜ ਕਰਵਾਇਆ, ਪਰ ਉਹ ਰੁਕ ਨਹੀਂ ਆਇਆ। ਉਹਦਾ ਮੈਂ ਬਹੁਤ ਵੀਰ ਦਾ ਧੰਨਵਾਦ ਕਰਦਾ ਵਾਂ। ਤੇ ਬਾਪੂ ਦਾ ਨਾਂ ਜੇ ਬਖਸ਼ੀਸ਼ ਸਿੰਘ ਤੇ ਪਿੰਡ ਇਹਦਾ ਹੈਗਾ ਜੇ ਪੰਡੋਰੀ ਰਣ ਸਿੰਘ, ਤਰਨਤਾਰਨ ਦੇ ਲਾਗੇ ਹੀ ਆ। ਤੇ ਬਾਪੂ ਫਤਿਹ ਜੀ। ਅਸੀਂ ਫੇਰ ਅੱਜ ਪਿੰਡ ਪਹੁੰਚੇ ਆਂ ਜੀ, ਰਣ ਸਿੰਘ ਦੀ ਪੰਡੋਰੀ ਪਹੁੰਚੇ ਆਂ ਜੀ। ਇਹ ਬਾਪੂ ਬਖਸ਼ੀਸ਼ ਸਿੰਘ ਨੇ ਤੇ ਇਹ ਮੰਜੇ ਤੇ ਪਿਆ ਰੁਲਣ ਡਿਆ, ਇਹੋ ਕੰਮ ਕਾਰ ਕਰਕੇ ਤੇ ਇਹਨਾਂ ਨੂੰ ਲਿਆਣ ਕੇ ਖਵਾਉਂਦਾ ਸੀ, ਤੇ ਲੱਤ ਤੇ ਪਤਾ ਨਹੀਂ ਕੱਖ ਲੱਗ ਗਿਆ, ਕੀ ਮੁਸ਼ਕਲ ਆਈ ਤੇ ਇਹਦਾ ਜ਼ਖਮ ਬਹੁਤ ਵੱਡਾ ਹੋ ਗਿਆ ਵਾ। ਮੈਂ ਕੱਲ੍ਹ ਇਹ ਤੁਹਾਡੇ ਨਾਲ ਸਾਂਝੀ ਕੀਤੀ ਸੀ ਪੋਸਟ, ਤੇ ਮੈਂ ਇਹਨਾਂ ਕੋਲ ਕੋਈ ਸਾਨੂੰ ਦੇਸੀ ਦਵਾਈ ਕਿਸੇ ਨੇ ਦੱਸੀ ਸੀ ਵੀ ਉਹ ਜ਼ਖਮ ਤੇ ਲਾਈਏ ਤੇ ਆਰਾਮ ਆ ਜਾਂਦਾ, ਤੇ ਅਸੀਂ ਭਿੱਖੀਵਿੰਡੋਂ ਲਿਆਣ ਕੇ ਤੇ ਇਹਨਾਂ ਨੂੰ ਦੇਣ ਆਏ ਆਂ, ਨਾਲੇ ਬਾਪੂ ਦਾ ਹਾਲ ਚਾਲ ਪੁੱਛਣ ਆਏ ਆਂ। ਸੋ ਸੰਗਤ ਨੂੰ, ਦੇਸ਼ ਵਿਦੇਸ਼ ਦੀ ਨੂੰ ਮੇਰੀ ਇਹੋ ਬੇਨਤੀ ਆ ਵੀ ਆਪਾਂ ਬੜੇ ਲੰਗਰ ਲਾਉਂਦੇ ਆਂ, ਬੜੇ ਅਸੀਂ ਮੇਲੇ ਵੇਹਨੇ ਆਂ, ਬੜਾ ਖਰਚਾ ਕਰ ਆਉਂਦੇ ਆਂ, ਲੱਖਾਂ ਰੁਪਈਆ ਅਸੀਂ ਟਰਾਲੇ ਸ਼ਿੰਗਾਰ ਕੇ Anandpur sahib ਗਏ ਤੇ Anandpur sahib ਵਾਲੇ ਦੀ ਗੱਲ ਨਹੀਂ ਮੰਨਦੇ। ਉਹ ਆਂਹਦਾ ਵਾ ਵੀ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ। ਪਿੰਡਾਂ ਦੇ ਵਿੱਚ ਵੀ ਬੜੇ, ਇਹਦਾ ਮੈਨੂੰ ਦੱਸਿਆ ਪਰਿਵਾਰ ਨੇ ਕਿ ਕਿਸੇ ਵੀਰ ਸੱਜਣ ਨੇ ਘੱਟੋ ਘੱਟ ਲੱਖ ਰੁਪਈਆ ਲਾ ਕੇ ਇਲਾਜ ਕਰਵਾਇਆ, ਪਰ ਉਹ ਰੁਕ ਨਹੀਂ ਆਇਆ। ਉਹਦਾ ਮੈਂ ਬਹੁਤ ਵੀਰ ਦਾ ਧੰਨਵਾਦ ਕਰਦਾ ਵਾਂ। ਤੇ ਹੋਰ ਵੀ ਨਗਰ ਨਿਵਾਸੀਆਂ ਨੂੰ, ਨਗਰ ਪੰਚਾਇਤ ਨੂੰ, ਮਾਨ ਸਾਹਿਬ ਆਂਹਦੇ ਆ, ਸਾਡੇ ਬੜੇ ਹਸਪਤਾਲ ਚੱਲਦੇ, ਬੜਾ ਅਸੀਂ ਇਲਾਜ ਕਰਦੇ, ਬੜੀਆਂ ਦਵਾਈਆਂ ਦੇਣ ਡਏ ਲੋਕਾਂ ਨੂੰ, ਤੇ ਲੋਕੀ ਤਾਂ ਬਿਮਾਰੀਆਂ ਨਾਲ ਇਲਾਜ ਖੁਣੋਂ ਮਰਨ ਡਏ, ਲੋਕਾਂ ਦਾ ਬੁਰਾ ਹਾਲ ਆ। ਤੇ ਕਿਰਪਾ ਕਰੋ, ਆਪਾਂ ਸਾਰੇ ਰਲ ਮਿਲ ਕੇ ਤਿਲ ਫੁੱਲ ਆਪਾਂ ਇਕੱਠਾ ਕਰਕੇ ਤੇ ਬਾਪੂ ਦਾ ਇਲਾਜ ਕਰਾਈਏ। ਤੇ ਬਾਪੂ ਦਾ ਨਾਂ ਜੇ ਬਖਸ਼ੀਸ਼ ਸਿੰਘ ਤੇ ਪਿੰਡ ਇਹਦਾ ਹੈਗਾ ਜੇ ਪੰਡੋਰੀ ਰਣ ਸਿੰਘ, ਤਰਨਤਾਰਨ ਦੇ ਲਾਗੇ ਹੀ ਆ। ਤੇ ਬਾਪੂ ਵਿਚਾਰਾ ਬੜਾ ਪਰੇਸ਼ਾਨ ਹੈ। ਤੇ ਬਾਪੂ ਜੀ, ਇਹ ਕਦੋਂ ਤੋਂ ਤੁਹਾਨੂੰ ਮੁਸ਼ਕਲ ਆਈ ਆ?
ਇਹ ਮੈਨੂੰ 5 ਕੁ ਮਹੀਨੇ ਹੋ ਗਏ।
5 ਕੁ ਮਹੀਨੇ ਹੋ ਗਏ।
5 ਮਹੀਨੇ ਸਿਰਫ?
ਹਾਂ।
ਤੇ ਤੁਸੀਂ ਇਹਦਾ ਇਲਾਜ ਨਹੀਂ ਕਰਾਇਆ, ਪ੍ਰੋਪਰ ਨਹੀਂ ਹੋਇਆ ਇਲਾਜ?
ਇਲਾਜ ਤੇ ਬੜਾ ਕਰਾਇਆ।
ਅੱਛਾ।
80,000 ਤੇ ਉਹਨੇ ਲਾਇਆ ਤੇ ਸਾਡਾ 20 ਤੇ ਸਾਡਾ ਲੱਗ ਗਿਆ।
ਚਲੋ, ਲੱਖ ਰੁਪਈਆ ਲੱਗ ਗਿਆ।
ਲੱਖ।
5 ਮਹੀਨਿਆਂ ਦੇ ਵਿੱਚ।
ਹਾਂ।
ਤੇ ਤੁਹਾਡਾ ਕੰਮ ਧੰਦਾ ਕੀ ਆ, ਕਾਰੋਬਾਰ?
ਮੈਂ ਆ ਬੰਬਾਂ ਵਾਲਾ ਗੋਦਾਮ ਆ ਨਾ।
ਹਾਂਜੀ।
ਇਹ ਦੀਵਾਲੀ ਤੇ ਵਿਕਦੇ ਆ।
ਅੱਛਾ।
ਉੱਥੇ ਮੈਂ ਰਾਤ ਸੁੱਤਾ ਵਾਂ ਤੇ ਚੰਗਾ ਭਲਾ ਰੋਟੀ ਖਾਧੀ, ਕੋਈ ਗੱਲਬਾਤ ਨਹੀਂ।
ਸਿਕਿਉਰਿਟੀ ਗਾਰਡ ਤੁਸੀਂ ਉਸ ਰਾਖੀ ਕਰਦੇ?
ਹਾਂਜੀ।
ਅੱਛਾ।
ਉਸ ਦਿਨ ਚੜ੍ਹਿਆ ਤੇ ਵੇਖਿਆ ਤੇ ਲੱਤ ਇੱਥੇ ਨੀਲੀ ਹੋਈ ਤੇ ਏਦਾਂ ਪੈ ਰਿਹਾ, ਮੇਰੇ ਕੋਲ ਤੁਰ ਕੇ ਆਇਆ।
میں ویکھ گیا پل توں نا، جدوں ہویا نا چبیا پل توں، تے اوتھے میں ڈگ پیا۔ اچھا۔ اوہ ساڈے پنڈ دے آ، رہندے بیک تے۔ اچھا۔ اوہ آہندے، "باپو کی گل آ؟" میں، "پت مینوں بچا دے، کس طرح مینوں پتا نہیں لگدا، نشہ بڑا ہو گیا مینوں۔"
اچھا، اوہ زہر ہو گیا اوہدا۔
زہر۔
کوئی چیز لڑ گئی۔
آ، لڑ گئی۔ اوہ مینوں ایتھے گھر لاہ گیا۔ اودوں دا ہی فیر پیر سارا جیہڑا جھڑ گیا سی۔ آ دوبارے فیر آیا ہویا۔
ٹھیک، ٹھیک، ٹھیک۔ ہاں جی۔ باپو جی کہندے کہ میں جاب کردا ہاں کتے، راکھی دی نوکری کردا ہاں۔ تے اوتھے مینوں ایہہ کوئی چیز لڑ گئی، پتا نہیں ٹھونہا لڑ گیا، سپ لڑ گیا، کی بلا لڑ گئی آ۔ تے اوہدے نال ایہہ پیر جیہڑا اج توں 5 مہینے پہلاں ایہہ ایہناں نوں حادثہ ہویا وا۔ تے ہن باپو منجے تے پیا، ایہو ہی کماؤن کرن والا سی۔ آہ ایہدا بھاؤ دا، باپو جی دا بیٹا وا، تے ایدھر ایہناں دے گھر دے بیٹھے ماتا جی۔ تے بہت پریشان، ایہناں دے گھر دے حالات بہت گمبھیر نیں۔ علاج کھنوں ایہہ بڑے پریشان، علاج کھنوں وی تے روٹی کھنوں وی۔ کجھ وی نہیں۔ کوئی بھاؤ جاؤگا تے باہروں کما کے لیاؤگا تے ایہناں بچیاں دے روٹی پاؤ۔ جیہڑی ایہدی نونہہ آ، اوہ وچاری سکولے لگی آ، 2-2.5 ہزار روپیہ لیان کے آپدے بچیاں نوں پڑھا پڑھو کے آپدا ٹائم پاس کرن ڈئی آ۔ ہور کوئی ویر جی ایہناں دا کمائی دا سادھن نہیں گا۔ تے کرپا کرو، علاج کروا دئیے۔ باپو ترن پھرن لگ پیا۔ جے ایہدی آپاں، ہاں، تہانوں دسیا سی وی جے لت وڈھ دئیے تے ایہہ تے اودوں ٹیکا لوا دئیے آپاں، اوہ چنگا مر جے۔ لت وڈھی گئی تے کنا چر ایہنوں سانبھو کون، ایہنوں روٹی پانی کون دیوگا؟ اس کر کے آپاں ایہدا علاج پراپر کروائیے۔ بڑے علاج نیں تے جے کوئی اس چیز دا علاج وی ہووے تے اوہ وی سانوں دسے، اسیں اوہ علاج کروا لاں گے۔ تے 8264297944 نمبر تے سمپرک کر کے ساڈے نال باپو جی دی جیہڑی آ اوہ ایڈریس پتا کر سکدے جے۔ ਪੰਡੋਰੀ ਰਣ ਸਿੰਘ, ਬਾਪੂ ਬਖਸ਼ੀਸ਼ ਸਿੰਘ ایہناں دا ناں آ تے ایہناں دا آپاں سارے رل مل کے علاج کروائیے جی۔ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।